ਕੀਤੀ ਜਾ ਰਹੀ ਹੈ ਸਰ, ਕੀ ਮਾਮਲਾ ਜੀ ਜਿਹੜਾ ਤੁਸੀਂ ਚਲਾਨ ਕੱਟ ਰਹੇ ਹੋ?
ਇਹ ਅੱਜ ਇਹ ਰੂਟੀਨ ਦਾ ਵਰਕ ਹੈਗਾ ਪੁਲਿਸ ਦਾ। ਟ੍ਰੈਫਿਕ ਪੁਲਿਸ ਚਲਾਨ ਕਰਦੀ ਹੈ ਡਰਿੰਕ ਐਂਡ ਡਰਾਈਵ ਦੇ। ਇਹ- ਇਹ ਵੱਖ-ਵੱਖ ਜਗ੍ਹਾ ਤੇ ਨਾਕੇ ਲਾਏ ਜਾਂਦੇ ਨੇ ਉੱਚ ਅਫਸਰਾਂ ਵੱਲੋਂ, ਤੇ ਅੱਜ ਵੀ ਇੱਥੇ ਜਿਹੜਾ ਹੈਗਾ ਆਹ ਲਿਬੜਾ ਕੱਟ ਹੈਗਾ, ਉੱਥੇ ਨਾਕਾ ਲੱਗਿਆ ਡਰਿੰਕ ਐਂਡ ਡਰਾਈਵ ਦਾ। ਇੱਥੇ ਜਿਹੜੇ ਡਰਿੰਕ ਕਰਕੇ ਬੰਦੇ ਡਰਾਈਵ ਕਰਦੇ ਨੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ ਜੀ।
ਤੇ ਮੋਟਰਸਾਈਕਲ, ਸਕੂਟਰ ਵਾਲੇ ਵੀ ਆ?
ਮੋਟਰਸਾਈਕਲ, ਕਾਰ, ਹਰੇਕ ਵਹੀਕਲ ਨੂੰ ਚੈੱਕ ਕੀਤਾ ਜਾਂਦਾ ਜੀ।
ਹੁਣ ਤੱਕ ਕਿੰਨੇ ਚਲਾਨ ਕੱਟੇ ਸਰ ਤੁਸੀਂ?
ਅਜੇ ਤੱਕ ਦੋ ਚਲਾਨ ਹੋ ਚੁੱਕੇ ਆ ਜੀ, ਹਾਂਜੀ।
ਤੇ ਅਪੀਲ ਕੀ ਹੈ ਪੁਲਿਸ ਵੱਲੋਂ?
ਪੁਲਿਸ ਵੱਲੋਂ ਅਪੀਲ ਹੈ ਵੀ ਜਿਹੜਾ ਡਰਿੰਕ ਕਰਕੇ ਡਰਾਈਵਿੰਗ ਕਰਦੇ ਨੇ, ਬਹੁਤ ਉਹ ਖਤਰੇ ਵਾਲੀ ਗੱਲ ਹੈਗੀ। ਕਈ ਵਾਰੀ ਜਿਹੜਾ ਸ਼ਰਾਬੀ ਬੰਦਾ ਹੁੰਦਾ, ਉਹ ਇੱਕ ਨਾਰਮਲ ਬੰਦੇ ਦੀ, ਸੋਫੀ ਬੰਦੇ ਦੀ ਵੀ ਜਾਨ ਲੈ ਲੈਂਦਾ। ਉਹਨੂੰ ਪਤਾ ਨਹੀਂ ਹੁੰਦਾ, ਨਸ਼ੇ ਦੇ ਵਿੱਚ ਗੱਡੀ ਦਾ ਐਕਸੀਡੈਂਟ ਕਰ ਦਿੰਦਾ ਤੇ ਇੱਕ ਆਮ ਆਦਮੀ ਦੀ ਇਹਦੇ ਨਾਲ ਐਕਸੀਡੈਂਟ, ਸੱਟਾਂ ਵੀ ਲੱਗ ਸਕਦੀਆਂ ਨੇ, ਜਾਨ ਵੀ ਜਾ ਸਕਦੀ ਹੈ। ਲੋਕਾਂ ਨੂੰ ਅਪੀਲ ਹੈਗੀ ਸਾਡੇ ਵੱਲੋਂ ਵੀ ਡਰਿੰਕ ਕਰਕੇ ਨਾ ਗੱਡੀ ਚਲਾਈ ਜਾਵੇ।